ਆਹ ਸਾਹਮਣੇ ਕੰਪਲੈਕਸ ਹੈ ਜਿਹੜਾ ਕੀ ਨਾਮ ਦਾ ਕੰਪਲੈਕਸ ਹੈਗਾ। ਆਓ ਤੇ ਤੁਹਾਨੂੰ ਵਿਖਾਈਏ।
ਦੱਸੋ ਮੈਨੂੰ।
ਬਾਊ ਜੀ, ਮੈਨੂੰ ਇੱਕ ਚੀਜ਼ ਦੱਸੋ, ਟਿੱਕਾ ਤੁਸੀਂ ਲਾਇਆ ਪ੍ਰਮਾਤਮਾ ਦਾ, ਗੱਦੀ ਦੇ ਬਿਆਰੇ ਚ, ਮੰਦਰ ਦੇ ਬਿਆਰੇ ਤੇ ਆਪਾਂ ਕੀ ਕੰਮ ਕਰਨ ਆ? ਕੋਈ ਕੰਮ ਆ? ਵੇਖੋ, ਆਹ ਹੁੱਕੇ ਵੇਚਣ ਦੇ ਆਪਾਂ, ਹੈਂ? ਤੰਬਾਕੂ ਵਾਲੇ ਫਲੇਵਰ ਵੇਚਣ ਦੇ ਆਪਾਂ? ਦੱਸੋ, ਇਹ ਆਪਾਂ ਨੂੰ ਸ਼ੋਭਾ ਦਿੰਦੀਆਂ ਚੀਜ਼ਾਂ? ਮੈਂ ਤੁਹਾਡੇ ਕੋਲ ਸੁਣਨਾ, ਵੇਖੋ ਤੁਸੀਂ ਧਾਰਮਿਕ ਜੇ, ਟਿੱਕਾ ਲਾਇਆ, ਤੁਸੀਂ ਮੈਨੂੰ ਦੱਸੋ ਇਹ ਤੁਹਾਨੂੰ ਸ਼ੋਭਾ ਦੇ ਰਹੀ ਚੀਜ਼?
ਚਲੋ ਬੰਦ ਕਰ ਦਿਓ।
ਨਹੀਂ ਨਹੀਂ ਯਾਰ, ਮੇਰੇ ਕਹਿਣ ਤੇ ਬੰਦ ਕਰਨਾ, ਤੁਹਾਡਾ ਰੋਜ਼ਗਾਰ, ਮੈਂ ਕਿਉਂ ਬੰਦ ਕਰਾਵਾਂ? ਲੇਕਿਨ ਆਪਣੀ ਵੀ ਬੰਦੇ ਦੀ ਆਸਥਾ ਹੁੰਦੀ ਹੈ ਨਾ ਕਿ ਯਾਰ ਮੈਂ ਰੱਬ ਦੇ ਨਾਂ ਦਾ ਖਾਣ ਡਿਆ ਵਾਂ, ਰੱਬ ਦੇ ਘਰ 'ਚ ਦੋਵੇਂ ਜਾਣੇ ਨੇ। ਆਹ ਵੇਖੋ, ਪੁਲਿਸ ਓਦਾਂ ਪੱਬਾਂ 'ਚ ਫੜਦੀ ਆ ਹੁੱਕੇ, ਤੇ ਇੱਥੇ ਸ਼ਰੇਆਮ ਵਿਕਣ ਦੇ ਨੇ।
ਇਹਨਾਂ ਦੇ ਆ।
ਦੱਸੋ ਜੀ।
ਇਹਨਾਂ ਨੇ ਵੀ ਰੱਖੇ ਹੋਏ ਨੇ, ਇਹਨਾਂ ਦੇ ਤੇ ਹੈਗੇ ਨੇ, ਇਹਨਾਂ ਨੇ ਵੀ ਰੱਖੇ ਨੇ, ਇਹਨਾਂ ਨੇ ਵੀ ਰੱਖੇ ਨੇ। ਤੇ ਆਹ ਵੇਖੋ, ਪ੍ਰੋਪਰ ਸਜਾਇਆ ਹੋਇਆ ਵਾ, ਫਲੇਵਰ ਤੰਬਾਕੂ ਤੱਕ ਮਿਲਣ ਦੇ ਇੱਥੇ। ਇੱਕ ਬੰਨੇ ਆਹ ਵੇਖੋ ਮਹਾਰਾਜ ਦੇ ਸਰੂਪ, ਕੀ ਉਹ ਸਾਰੇ ਉਹਨਾਂ ਦੀ ਸ਼ੋਭਾ ਵਧਣ ਦੀ ਹੈ?
ਚਲੋ ਯਾਰ, ਕਵਰ ਪਾਓ ਤੰਬਾਕੂ ਰੱਖਣਾ।
ਤੁਹਾਡਾ ਕਿੱਥੇ ਜੀ? ਤੁਸੀਂ ਕਿੱਥੇ ਰੱਖੇ ਫਲੇਵਰ?
ਉਹ ਹਰਬਲ ਵਿੱਚ, ਹਰਬਲ।
ਦਿਖਾਓ ਬਸ, ਇਹ ਕੀ ਕਾਹਦੇ ਚ ਪੈਂਦੇ ਆ?
ਹੁੱਕੇ ਜੀ।
ਹਾਂ ਤੇ ਫੇਰ?
ਜ਼ੀਰੋ ਨਿਕੋਟਿਨ ਆ।
ਓ ਭਾਜੀ, ਇਹ ਤਾਂ ਉਹੀਓ ਗੱਲ ਹੋ ਗਈ, ਪੀਣੀ ਸਿਗਰਟ, ਇਹਦੇ ਚ ਤੰਬਾਕੂ ਘੱਟ ਹੈ ਤੇ ਉੱਤੇ ਤੰਬਾਕੂ ਜ਼ਿਆਦਾ। ਆਹ ਭਾਈ ਵੇਖੋ, ਮੈਂ ਤੁਹਾਨੂੰ ਗਲਤ ਨਹੀਂ ਕਰਨ ਆਇਆ ਜਾਂ ਮੈਂ ਤੁਹਾਡੇ ਨਾਲ ਕੋਈ ਲੜਾਈ ਲੜਨ ਨਹੀਂ, ਮੈਂ ਤਾਂ ਸਿਰਫ ਤੁਹਾਨੂੰ ਕਹਿਣ ਆਇਆ ਕਿ ਤੁਸੀਂ ਆਪ ਸ਼ਰਮ ਕਰੋ, ਤੁਸੀਂ ਵੀ ਰੱਬ ਨੂੰ ਮੰਨਦੇ, ਮੰਨਣਾ ਬੰਦ ਕਰ ਦਿਓ। ਤੁਹਾਡੀ ਮੇਰੇ ਤੋਂ ਬਹੁਤ ਰਿਸਪੈਕਟਡ ਆ, ਤੁਸੀਂ ਮੇਰੇ ਤੋਂ ਉਮਰ 'ਚ ਵੀ ਵੱਡੇ ਜੇ, ਲੇਕਿਨ ਤੁਹਾਨੂੰ ਆਪ ਨੂੰ ਸ਼ਰਮ ਆਣੀ ਚਾਹੀਦੀ। ਜੇ ਮੈਨੂੰ ਕਿਸੇ ਨੇ ਦੱਸਿਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿ ਅਸੀਂ ਕੀ ਕਰਨ ਦੇ ਆ? ਗੁਟਕਾ ਪ੍ਰਮੋਟ ਕਰਨ ਦੇ ਹੋ ਤੁਸੀਂ। ਦੱਸੋ ਨਾ, ਤੁਹਾਨੂੰ ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ, ਸਹੀ ਹੈ ਕੰਮ?
ਭਾਈ, 2 ਮਿੰਟ, 2 ਮਿੰਟ।
ਨਹੀਂ ਨਹੀਂ, ਇਹ ਕੰਮ ਸਹੀ ਹੈ?
ਕੈਮਰਾ ਯਾਰ, 2 ਮਿੰਟ ਬੰਦ।
ਯਾਰ, ਅੱਜ ਤੁਹਾਨੂੰ ਕੈਮਰੇ ਦੇ ਅਗਰ ਲੱਗ ਗਿਆ ਕਿ ਕੈਮਰਾ ਬੰਦ ਕਰ ਦੋ, ਲੇਕਿਨ ਜਿਹੜਾ ਕੰਮ ਤੁਸੀਂ ਕਰਨ ਦੇ ਉਹ ਸਹੀ ਹੈ? ਤੁਸੀਂ ਆਪਣੇ ਮੂੰਹੋਂ ਕਹਿ ਦਿਓ ਮੈਂ ਸਹੀ ਕਰਨ ਡਿਆ, ਮੈਂ ਚੱਲ ਜਾਂਦਾ। ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ। ਮਹਾਰਾਜ ਦੀ ਮਗਰ ਤੁਸੀਂ ਸਰੂਪ ਸਜਾਇਆ ਵਾ, ਗੱਦੀ ਤੇ ਤੁਸੀਂ ਵਿੱਚ ਬੈਠੇ ਹੋ ਤੇ ਵੇਚਣ ਤੁਸੀਂ ਗੁਟਕੇ ਵਾਲੇ ਤੰਬਾਕੂ ਦੇ ਜੇ, ਹੁੱਕੇ ਦੇ ਜੇ। ਬਹੁਤ ਸ਼ਰਮ ਵਾਲੀ ਗੱਲ ਆ ਯਾਰ, ਸ਼ਰਮ ਆਣੀ ਚਾਹੀਦੀ। ਮੇਰੇ ਨਾਲ ਆਏ, ਹੋਰ ਕਿਉਂ ਨਾ ਕਰੋ, ਦਰਗਾਹ ਤੇ ਚੜ੍ਹ ਦੋ, ਦਰਗਾਹ ਦੇ ਬਾਹਰ ਲਾ ਲਓ। ਆਪਾਂ ਨੂੰ ਕਿਸੇ ਧਰਮ
ਭਾਈ, ਮੰਦਰ ਮੈਨੂੰ ਦੁਕਾਨ ਕਿਤੇ ਹੋਰ ਦੇ ਦੇ।
ਮੰਦਰ ਨੇ ਤੁਹਾਨੂੰ ਕਿਹਾ ਹੁੱਕੇ ਵੇਚਣ ਲਈ ਦੁਕਾਨ ਲੈ ਲਾ?
ਭਾਜੀ, ਮੈਨੂੰ ਫਿਰ ਮੈਂ ਆਪਣੀ ਕਮਾਈ ਤੇ ਰੋਟੀ ਤੇ
ਮੰਦਰ ਨੇ ਕਿਹਾ ਤੁਹਾਨੂੰ ਹੁੱਕੇ ਵੇਚ?
ਭਾਜੀ, ਮੈਂ ਰੋਟੀ ਤੇ ਖਾਣੀ।
ਤੇ ਰੋਟੀ ਖਾਣੀ ਨਸ਼ਾ ਵੇਚ ਕੇ ਯਾਰ? ਲੋਕਾਂ ਨੂੰ ਕੀ ਦਿਖਾਉਂਦੇ ਤੂੰ?
ਕੀ ਨਸ਼ਾ?
ਲੋਕੀ ਪੋਸ਼ਾਕਾਂ ਲੈਣ ਆਉਣ ਧਰਮ ਦੀਆਂ, ਨਵਰਾਤਰੇ ਸ਼ੁਰੂ ਨੇ, ਲੋਕਾਂ ਨੇ ਆਉਣਾ, ਉੱਥੇ ਕੀ ਵੇਖਣਗੇ? ਸਾਡੇ ਮੰਦਰਾਂ 'ਚ ਨਸ਼ਾ ਵਿਕਣ ਡਿਆ।
ਭਾਈ, ਮੈਂ ਨਸ਼ਾ ਵੇਚ ਨਹੀਂ ਰਿਹਾ।
ਆ ਨਸ਼ਾ ਹੀ ਆ, ਹੋਰ ਇਹਦਾ ਕੀ ਹੁੰਦਾ?
ਨਸ਼ਾ ਨਹੀਂ ਵੇਚਣ ਡਿਆ ਮੈਂ।
ਭਾਈ, ਇਹਦਾ ਕੀ ਹੁੰਦਾ? ਤੁਸੀਂ ਦੱਸ ਦਿਓ ਯਾਰ, ਸਾਡੀ ਥੋੜਾ ਇਹਨਾਂ ਨੇ ਸੁਣਨੀ ਹੈ।
ਚੁੱਕ ਲੈਣਾ ਭਾਈ, ਛੱਡੋ। ਖਤਮ ਕਰੋ ਕੰਮ। ਛੋੜ ਦਿਓ, ਚੁੱਕ ਲੈਣਾ ਮੈਂ, ਚੁੱਕ ਲੈਣਾ।
ਮੈਂ ਚੁੱਕ ਦਿੰਦਾ ਭਾਈ।
ਉਹ ਗਾਂ ਨਾਲ ਆਈ ਓਏ। ਤੰਬਾਕੂ ਆ ਭਾਜੀ ਉਹਦੇ ਚ, ਆਪਾਂ ਫਲੇਵਰ ਤੱਕ ਵੇਚਣ ਆ।
ਮੈਂ ਚੁੱਕ ਦਿੰਦਾ ਭਾਈ।
ਦਰਗਾਹਾਂ ਤੇ ਚੜਦਾ, ਦਰਗਾਹਾਂ ਤੇ ਬਾਹਰ ਲਾ।
ਮੈਂ ਮਾਲਕੋ ਬੰਦ ਹੀ ਕਰ ਦਿੰਦਾ ਕੁਛ। ਹੋਰ ਦੱਸੋ ਭਾਈ।
ਸਾਨੂੰ ਭਾਈ ਤੁਹਾਡੇ ਨਾਲ ਵੇਖੋ, ਅਸੀਂ ਤੁਹਾਡੇ ਕੋਈ ਦੋਖੀ ਨਹੀਂ ਗੇ, ਅਸੀਂ ਸਿਰਫ ਇਹਦੇ
ਮੈਂ ਭਾਈ ਕੋਈ ਚੱਕਰ ਨਹੀਂ, ਮੈਂ ਬੰਦ ਕਰ ਦਿੰਦਾ।
ਆਓ ਯਾਰ, ਕੀ ਕਰਦੇ ਪਏ ਤੁਸੀਂ?
ਦੋਖੀ ਆ। ਤੁਸੀਂ ਹੋਰ ਕੋਈ ਸਮਾਨ ਵੇਚੋ, ਮਹਾਰਾਜ ਤੁਹਾਨੂੰ ਬਰਕਤਾਂ ਪਾਵੇ।
ਆਂਦੇ ਕਦੀ ਪਏ? ਮੈਂ ਕੀ ਕਰਨਾ?
ਭਾਜੀ ਯਾਰ, ਮੈਂ ਰੋਟੀ ਤੇ ਖਾਣੀ ਹੈ ਨਾ
ਉੱਤੋਂ ਲੈ ਕੇ
ਉਹ ਭਾਈ
ਮੇਰੀ
ਚਲੋ, ਕੋਈ ਗੱਲ ਨਹੀਂ।
ਇਹ ਚੀਜ਼ਾਂ ਉਹ ਨਹੀਂ ਨਹੀਂ ਭਾਈ,
ਯਾਰ। ਮੈਂ ਕਰ ਦਿੰਦਾ ਪੈਕ, ਮੈਂ ਪੈਕ ਕਰ ਦਿੰਦਾ ਸਰ, ਟੈਨਸ਼ਨ ਨਾ ਲਓ, ਭੇਜ ਮੈਂ ਭੇਜ ਦਿੰਦਾ।
ਨਹੀਂ, ਉਹ ਮੰਨਣ ਦੀ ਗੱਲ ਯਾਰ, ਗੱਲ। ਇੱਧਰ ਆ ਯਾਰ, ਯਾਰ ਵਧੀਆ।
ਚਲੋ ਭਾਜੀ, ਇੱਥੇ ਲਿਖਿਆ ਹੁੰਦਾ 0 ਨਿਕੋਟੀਨ 08, ਕੋਈ ਚੱਕਰ ਨਹੀਂ ਕਰਨਾ, ਦੂਜਾ ਨਹੀਂ ਵੇਚੀਦਾ। ਤੁਸੀਂ ਬਾਹਰ ਵੇਖੋ ਨਾ। ਥੱਲੇ ਥੱਲੇ ਕਿੱਥੇ ਗਏ ਵਰੁਣ ਭਾਈ? ਜ਼ੀਰੋ ਵਾਲੇ ਗਏ ਆ।
ਠੀਕ ਹੈ, ਜੋ ਵੀ ਕਹਿ ਦੋ।
ਵਾਰਨਿੰਗ ਬਣੀ ਹੋਈ ਭਾਜੀ ਉੱਤੇ।
ਬਾਹਰ ਨਹੀਂ ਕਿਤੇ ਤੇ ਬੰਦੀ ਆ ਜੀ, ਸਿਗਰਟ ਤੇ ਵੀ ਬੰਦੀ, ਫਿਰ ਸਿਗਰਟ ਵੀ ਸਹੀ ਆ ਤੇ ਇਹ ਬੈਨ ਹੈ।
ਤੇ ਭਾਜੀ ਸਿਗਰਟ ਬੈਨ ਹੈ ਭਾਜੀ। ਨਹੀਂ ਨਾ, ਮੈਂ ਤਾਂ ਕਦੋਂ ਕਿਹਾ ਬੈਨ
ਉਹ ਭਾਈ ਮੈਨੂੰ ਤੁਹਾਡੇ ਕੰਮ ਨਾਲ ਨਹੀਂ ਆਬਜੈਕਸ਼ਨ, ਮੈਨੂੰ ਹੈਗਾ ਮੰਦਰ 'ਚ ਨਹੀਂ ਵਿਕਣਾ,
ਮੰਦਰ ਵੇਚੋ ਯਾਰ, ਗੱਲ ਹੈਗੀ ਆ।
ਨਹੀਂ ਵੇਚਦਾ ਕੋਈ ਭਾਜੀ ਮੰਦਰ ਦੇ ਵਿੱਚ ਉੱਥੇ।
ਮੰਦਰ 'ਚ ਨਹੀਂ ਵਿਕਣਾ। ਆ ਤੁਸੀਂ ਕਹਿ ਰਹੇ ਹਰਬਲ ਆ, ਹਰਬਲ ਕਹਿ ਕੇ ਆ ਲਓ।
ਇਹ ਭਾਜੀ ਹਰਬਲ ਹੈ, ਹਲੋ ਭਾਜੀ, ਹਰਬਲ ਹੈ
ਉਹ ਇੱਕ ਮਿੰਟ ਭਾਈ, ਆ ਲਓ, ਆ ਹਰਬਲ ਕਹਿੰਦੇ ਜੇ ਇਹਨਾਂ ਨੂੰ।
ਭਾਜੀ। ਇਹ ਇੱਧਰ ਵੇਖੋ, ਹਰਬਲ ਹੈਗਾ।
ਆ ਵੇਖੋ ਉੱਪਰ ਵਾਰਨਿੰਗ ਦਿੱਤੀ ਹੋਈ ਆ।
ਇਹ ਹਰਬਲ ਹੈ, ਇਹ ਹਰਬਲ ਹੈ ਭਾਜੀ, ਇਹ ਹਰਬਲ ਹੈ ਭਾਈ, ਫਲੇਵਰ ਹੈਗਾ ਉਹ ਫਲੇਵਰ।
ਭਾਈ ਤੁਸੀਂ ਹਰਬਲ ਦੇ ਨਾਲ ਗੁਟਕਾ ਵੇਚ ਤੇ ਆ ਕੀ ਗਾ ਫੇਰ ਫਲੇਵਰ 'ਚ ਤੰਬਾਕੂ ਨਹੀਂ ਹੁੰਦਾ ਭਾਈ?
ਮੈਂ ਕਦੋਂ ਕਹਿੰਦਾ ਹੀ ਆ,
ਇਹ ਮੰਦਰ 'ਚ ਹੁੰਦਾ ਕੰਮ। ਪੁਲਿਸ ਉਦਾਂ ਬੜੀ ਸਖਤ ਹੈਗੀ ਆ, ਆਪਾਂ ਪੁਲਿਸ ਦੀ ਕਾਰਵਾਈ ਤਾਂ ਨਹੀਂ ਕੋਈ ਕਰਦੇ ਕਿ ਬੜੀ ਸਖਤ ਆ, ਠੀਕ ਆ, ਗਲਤ ਕੰਮ ਫੜਦੀ ਆ, ਲੇਕਿਨ 10 ਕਦਮਾਂ ਤੇ ਚੌਂਕੀ ਹੋਵੇ, ਅੰਦਰ ਹੁੱਕੇ ਦੇ ਫਲੇਵਰ ਵਿਕਣਦੇ ਨੇ, ਉਹ ਵੀ ਮੰਦਰ ਪਰਿਸਰ 'ਚ। ਇਹ ਤੁਹਾਨੂੰ ਸਮਝਣੀ ਚਾਹੀਦੀ ਗੱਲ। ਹੁਣ ਪੁਲਿਸ ਨੂੰ ਤੁਹਾਨੂੰ ਵਿਖਾਤਾ, ਆਪਾਂ ਮੌਕੇ ਤੇ ਬੁਲਾ ਲਿਆ ਵਾ, ਤੁਸੀਂ ਜਾਣੋ ਇਹ ਜਾਣਨ, ਅਸੀਂ ਕੋਈ ਇਹ ਨਹੀਂ ਇਹਨਾਂ ਦੇ ਦੋਖੀ ਆ, ਅਸੀਂ ਸਿਰਫ ਇਹ ਦੋਖੀ ਆ ਕਿ ਸਾਡੇ ਮੰਦਰਾਂ 'ਚ ਨਹੀਂ ਇਹ ਕੰਮ ਹੋਣਾ ਬਸ।
ਕੋਈ ਗੱਲ ਨਹੀਂ,
ਮੈਂ ਕਿ ਸੋਸ਼ਲ ਵਰਕਰ ਆ, ਵੇਖੋ ਮੈਨੂੰ ਕਿਸੇ ਦੇ ਕੰਮ ਨਾਲ ਕੋਈ ਪ੍ਰੋਬਲਮ ਨਹੀਂ, ਠੀਕ ਆ।
ਪਤਾ ਭਾਜੀ।
ਦੇਖੋ ਰੱਬ ਦਾ ਘਰ ਹੈਗਾ, ਤੁਸੀਂ ਵੀ ਇੱਥੇ ਦੁਕਾਨ ਲਿੱਤੀ ਆ, ਆਸਥਾ ਵਾ ਤੁਹਾਡੀ ਰੱਬ ਨਾਲ।
ਹਾਂਜੀ ਭਾਜੀ।
ਮੈਨੂੰ ਦੱਸੋ ਆ ਕਿੰਨਾ ਕੁ ਸਹੀ ਕੰਮ ਆ ਰੱਬ ਦੇ ਘਰ 'ਚ ਹੁੱਕੇ ਵਿਕਣਾ?
ਭਾਜੀ ਆਪਾਂ ਪਿਆ ਨਹੀਂ, ਆਪਾਂ ਸ਼ੀਸ਼ਾ ਗਿਫਟ ਤੌਰ ਤੇ ਵੇਚ ਰਹੇ ਹਾਂ, ਦਰਗਾਹ ਦੇ ਤੌਰ ਤੇ ਵੇਚ ਰਹੇ ਹਾਂ
ਮੇਰੀ ਬੇਨਤੀ, ਕਿਹਦੇ
ਗਿਫਟ ਆਈਟਮ ਵੇਚਦੇ ਹੋ?
ਆਪਾਂ, ਦਰਗਾਹ ਦੇ ਤੌਰ ਤੇ ਵੇਚ ਰਹੇ ਹਾਂ
ਕਿਹੜੀ ਦਰਗਾਹ ਤੇ? ਫਿਰ ਭਾਈ ਦਰਗਾਹ ਦੇ ਬਾਹਰ ਲਾਓ ਨਾ, ਮੰਦਰ ਦੇ ਬਾਹਰ।
ਭਾਜੀ। ਹੁਣ ਮੇਰੀ ਰੋਟੀ ਹੈ ਨਾ ਬਈ, ਮੇਰੀ ਰੋਟੀ ਹੈ, ਰੋਟੀ ਥੋੜਾ ਬੰਦ ਕਰਦਾ ਹੁਣ ਮੰਦਰ ਨੂੰ ਦੁਕਾਨ ਦੇ ਕੇ ਥੋੜਾ
ਭਾਈ ਭਾਜੀ ਰੋਟੀ ਭਾਈ, ਫਿਰ ਤੁਸੀਂ ਨਸ਼ਾ ਵੇਚਣ ਦੇ ਤੰਬਾਕੂ, ਉਹ ਵੇਖੋ ਗੁਟਕੇ ਤੁਸੀਂ ਰੱਖਿਆ, ਉਹ ਰੱਖਿਆ ਹੋਇਆ ਤੁਸੀਂ ਫਲੇਵਰ ਤੱਕ ਉਹ ਤੰਬਾਕੂ ਦੇ।
ਉਹ ਗੱਲ ਸੁਣ ਇੱਕ ਮਿੰਟ, ਜੋ ਹੈਗਾ ਨਾ
ਦੱਸੋ ਇਹ ਮੰਦਰ ਤੇ ਭਾਈ ਦਰਗਾਹ ਦੇ ਬਾਹਰ ਲਾਓ, ਸਾਡੇ ਮੰਦਰ ਤੇ ਨਹੀਂ ਨਾ ਚੜਦਾ।
ਭਾਜੀ, ਇਹ ਦਰਗਾਹ ਦੇ ਉੱਤੇ ਚੜਦਾ ਸੀ
ਪ੍ਰਵੀਨ ਅੱਜ ਤੋਂ ਵਧਾਇਓ ਸਾਰੇ ਜੋ ਕਿਆ ਕੁਝ ਹੈਗਾ।
ਮੰਦਰ ਚੜਦਾ? ਜੇ ਮੰਦਰ ਚੜਦਾ ਤੇ ਦੱਸੋ, ਮੰਦਰ ਚੜਦਾ ਤੇ ਫਿਰ ਮੰਦਰ 'ਚ ਕਿਉਂ ਲਾਉਂਦੇ ਜੇ ਮੰਦਰ?
ਭਾਈ ਆਪਾਂ।
ਮੇਰੀ ਗੱਲ ਸੁਣੋ ਭਾਜੀ, ਇੱਕ ਚੀਜ਼ ਤੁਹਾਨੂੰ ਪੁੱਛਦਾ, ਆਹ ਕੀ ਗਾ?
ਮੈਂ ਭਾਈ, ਹਾਂਜੀ ਭਾਈ, ਤੇ ਭਾਈ ਅਸੀਂ ਵੇਚ ਰਹੇ ਸੀ, ਦਰਗਾਹ ਚੜਾਉਣਾ ਸੀ, ਪਿਆ ਨਹੀਂ ਰਹੇ।
ਇਹ ਪ੍ਰਮਾਤਮਾ ਨੂੰ ਚੜਨ ਵਾਲੀਆਂ ਪੋਸ਼ਾਕਾਂ ਤੇ ਨਾਲ ਤੁਸੀਂ ਹੁੱਕਾ ਵੇਚਣ ਦੇ ਹੋ। ਹੁੱਕਾ ਲੀਗਲ ਆ ਭਾਜੀ ਵੇਚਣਾ ਵੀ?
ਹਾਂਜੀ ਭਾਜੀ, ਬਿੱਲ ਵਿਖਾਵਾਂ?
ਲੈ ਕਾਹਦਾ?
ਬਿੱਲ ਵਿਖਾਵਾਂ ਜੀਐਸਟੀ ਵਾਲਾ?
ਤੇ ਫਿਰ ਨਹੀਂ ਤਾਂ ਬਿੱਲ ਵਿਖਾਵਾਂ ਤਾਂ ਕਿਤੇ ਹੋਰ ਭਾਈ ਲਾ ਲਓ।
ਤੇ ਭਾਜੀ ਮੈਂ ਦੁਕਾਨ ਥੋੜਾ ਵੇਚ ਦਾਂਗਾ ਕਿਤੇ ਤੁਹਾਡੀ ਚੱਕਰ 'ਚ।
ਤੇ ਮੈਂ ਤੁਹਾਨੂੰ ਕਿਉਂ ਕਹਿ ਰਿਹਾ ਦੁਕਾਨ ਵੇਚੋ?
ਮੈਨੂੰ ਦੱਸੋ ਦੁਕਾਨ, ਮੈਂ ਬਿੱਲ ਦਿਖਾ ਦਿੰਦਾ ਮੈਂ।
ਲੈ ਉਹ ਭਰਾ ਤੂੰ ਧਾਰਮਿਕ ਸਥਾਨ ਤੇ ਹੁੱਕੇ ਵੇਚੇਗਾ?
ਮੈਨੂੰ ਦੱਸੋ, ਮੈਂ ਬਿੱਲ ਦਿਖਾ ਦਿੰਦਾ। ਤੇ ਭਾਜੀ ਮੇਰੀ ਜੀਐਸਟੀ ਵਾਲੀ ਚੀਜ਼, ਮੈਂ ਸਰਕਾਰ ਨੂੰ ਟੈਕਸ ਦੇਣਾ, ਸਾਰਾ ਕੁਝ ਦੇਣਾ, ਮੈਂ ਉਹ ਕਿਵੇਂ ਛੱਡ ਦਾਂਗਾ
ਲੈ ਤਾਂ ਫਿਰ ਤੁਸੀਂ ਪੁਲਿਸ ਪ੍ਰਸ਼ਾਸਨ ਕਿਉਂ ਕਹਿੰਦਾ ਜੀ ਹੁੱਕੇ ਬੈਨ ਆ?
ਭਾਜੀ? ਪਿਆਣਾ ਪੈਣਾ ਭਾਜੀ, ਪਿਆਣਾ
ਫਿਰ ਪੱਬਾਂ 'ਚ ਵੀ ਅੱਛਾ
ਯਾਰ ਕੋਈ ਤੰਬਾਕੂ ਦਾ ਕੰਮ ਨਹੀਂ
ਪੈਣਾ ਮੇਰੇ ਕੋਲ ਜੀਐਸਟੀ ਤੋਂ।
ਲੈ ਉਹ ਪਿਆਣਾ ਬੈਨ ਆ ਤਾਂ ਫਿਰ ਵਿਕਣਾ ਬੈਨ ਨਹੀਂਗਾ।
ਲਿਆਓ ਯਾਰ, ਕਰਦੇ ਨੇ ਤਸਦੀਕ ਕਰ।
ਮੈਂ ਤੁਹਾਨੂੰ ਬਿੱਲ, ਮੈਂ ਤੁਹਾਨੂੰ
ਉਹ ਭਾਜੀ ਆਹ ਥੋੜਾ ਤੁਸੀਂ ਚੀਜ਼ ਜੀਐਸਟੀ ਤੇ ਲੈਂਦੀ ਤਾਂ ਲੀਗਲ ਹੋ ਗਈ।
ਲੈ ਜਾਓ ਯਾਰ, ਕੋਈ ਤਸਦੀਕ ਕਰ ਦਿੰਦੇ ਆ, ਤਸਦੀਕ ਕਰ ਦਿੰਦੇ ਆ।
ਉਹ ਲੀਗਲ ਹੋ ਗਈ, ਤੁਸੀਂ ਜੀਐਸਟੀ
ਮੈਂ ਕਹਿੰਦਾ ਭਾਜੀ, ਮੈਂ ਸਰਕਾਰ ਨੂੰ ਟੈਕਸ ਦੇ ਰਿਹਾ।
ਗਿਣ ਕੇ ਚੁਕਾਓ ਯਾਰ।
ਨਹੀਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਰੁਣ ਸਰੀਨ ਆ।
ਹਾਂਜੀ ਵਰੁਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਇਹ?
ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ, ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ। ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ 10 ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ। ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ ਹੁਣ
ਸਾਰੇ ਵੇਖੋ ਭਾਈ।
ਕੋਈ 15-20 ਦਿਨ ਰਹਿ ਗਏ,
ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਇਹਨਾਂ ਨੇ।
ਦੀਪਕ ਜੀ, ਇਹ ਕੀ ਇਹ ਸਾਰਾ ਮਸਲਾ ਜਿਹੜਾ ਹੁੱਕੇ ਆ ਤੁਸੀਂ ਲਗਾਏ ਹੋਏ ਆ?
ਲੋਕੀ ਚੜਾਉਣ ਵਾਸਤੇ ਲੈਂਦੇ ਆ ਕਈ ਪੀਰਾਂ ਪੂਰਾਂ ਦੇ।
ਅੱਛਾ।
ਹਾਂਜੀ, ਇਸ ਕਰਕੇ।
ਕੀ ਇਹ ਲਾਇਸੈਂਸ ਹੈਗਾ ਤੁਹਾਡੇ ਕੋਲ ਆਪਣਾ? ਤੁਸੀਂ ਹੁੱਕੇ ਵੇਚਦੇ ਜੇ ਜਾਂ ਹੁੱਕੇ ਦਾ ਸਮਾਨ ਵੇਚਦੇ ਜੇ?
ਧਾਰਮਿਕ ਵੇਖੋ, ਸਾਰੇ ਬੰਨੇ ਦਾ ਸਮਾਨ ਲੱਗਾ, ਮੂਰਤੀਆਂ ਭਗਵਾਨਾਂ ਦੀਆਂ।
ਹਾਂਜੀ। ਇਹ ਕਿਹੜੀ ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਦੁਰਗਿਆਣਾ ਮੰਦਿਰ।
ਤੇ ਪਹੁੰਚੇ ਹੋ, ਕੀ ਇਹ ਸਾਰਾ ਮਸਲਾ?
ਜੋ ਵੀ ਦੇਖਦੇ ਆ ਤੰਬਾਕੂ ਐਕਟ ਦਾ ਜੋ ਬਣਦੀ ਕਾਰਵਾਈ ਕਰਦੇ।
ਨਹੀਂ, ਇਹ ਕਿੱਥੇ ਕਿੱਥੇ ਕਰਕੇ ਹੈਗਾ? ਮਾੜਾ ਜਿਹਾ ਇੰਚਾਰਜ ਤੋਂ ਦੱਸ ਦਿਓ, ਮਾੜਾ ਜਿਹਾ ਹੈਗਾ ਕਿੱਥੇ ਕਰਕੇ ਹੈ?
ਸ਼੍ਰੀਮਾਨ ਜੀ, ਇੱਕ ਮਿੰਟ ਵੇਖ ਲਿਆ ਦੋ ਕੀ ਇਹਨਾਂ ਇਹਨਾਂ ਕੋਈ ਪਰਮਿਸ਼ਨ ਨਹੀਂ ਵਿਕਣੇ ਚਾਹੀਦੇ, ਕਰਦਾ ਫਰਕ ਕੀ ਹੈਗਾ।
ਸ਼੍ਰੀਮਾਨ ਜੀ, ਆਪਣਾ ਸੀਤਲਾ ਮੰਦਿਰ ਅੰਦਰ ਵਿਕਣੇ ਚਾਹੀਦੇ ਜਾਂ ਨਹੀਂ ਵਿਕਣੇ ਚਾਹੀਦੇ?
ਆਓ ਭਾਈ ਸਾਹਿਬ, ਇੱਧਰ ਆਓ ਜੀ, ਬਾਹਰ ਆਓ।
ਲੱਗਦਾ ਨਹੀਂ ਕਿ 10 ਦਿਨਾਂ ਬਾਅਦ ਨਰਾਤੇ ਆਉਣ ਵਾਲੇ ਆ।
ਉਹ ਯਾਰ, ਸ਼ੁਭਮ ਤੇ ਆ ਗਿਆ, ਤੁਸੀਂ ਆ ਜਾਓ ਆਪ 2 ਮਿੰਟ।